ਮੋਟੇ ਜ਼ਮਾਨੇ ਦਾ ਗੇਟ ਖੜਕਾ ਕੇ ਜਾਵਾਂਗੇ ਅੱਜ।
ਖੜਕਾ ਦੇ ਓਏ, ਖੜਕਾ ਦੇ। ਓਏ, ਆਹ ਕੌਣ ਸੀ ਓਏ?
ਓਏ, ਆਪਣਾ ਮਾਸਟਰ ਇੰਨਾ ਮਾ ਆਇਆ ਅੱਜ ਸਕੂਲ 'ਚ, ਪਤਾ ਲੱਗੂਗਾ ਤੈਨੂੰ ਕੌਣ ਸੀ, ਦੇਖੀ ਤੂੰ।
ਮੈਂ ਤਾਂ ਅੱਜ ਪਹਿਲੀ ਵਾਰ ਦੇਖਿਆ ਇਹ।
ਲੈ ਪਈਆਂ ਤੇਰੇ। ਤੂੰ ਸਕੂਲ 'ਚ ਦੇਖੀ, ਉੱਥੇ ਮੈਂ ਆਇਆ ਨਹੀਂ ਸੀ, ਮੈਨੂੰ ਵੀ ਬਹੁਤ ਕੁੱਟਿਆ ਸੀ।
ਚੱਲ। ਉਹ ਬਈ, ਆ ਤਾਂ ਨਾ ਨਾ ਨਾ। ਉਹ ਸਾਲਿਆ, ਇਹ ਕੀ ਕਰਿਆ?
ਉਹ ਬਈ, ਬੈਗ ਤਾਂ ਕਢਵਾ ਦੇ ਯਾਰ ਮੇਰਾ, ਮੇਰੇ ਤਾਂ ਗਾਲਾਂ ਬਹੁਤ ਪੈਣਗੀਆਂ।
ਚੱਲ। ਬਈ, ਪਹਿਲੀ ਲੇਟ ਹੋ ਰਹੇ ਹਾਂਗੇ ਆਪਾਂ। ਸਾਲਿਆ, ਬੜਾ ਆ ਗਿਆ, ਬਗਾ ਦੇ ਛੇਤੀ ਛੇਤੀ, ਬਗਾ ਦੇ ਛੇਤੀ, ਆ ਜਾ, ਉਹ ਬੜਾ ਆ ਗਿਆ, ਉਹ ਬੜਾ ਆ ਗਿਆ।
ਓ ਬਾਈ,
ਸਾਲਿਆ, ਵੇਖ ਤਾਂ ਲੈਂਦਾ।
ਬਈ ਮੈਂ ਤਾਂ ਨਹਾ ਕੇ ਆਇਆ, ਮੈਂ ਤਾਂ ਲਿਬੜ ਗਿਆ।
ਸਾਲਿਆ, ਲੇਟ ਹੋ ਜਾਂਗੇ ਆਪਾਂ, ਪਹਿਲੇ ਹੀ ਮਾਸਟਰ ਉਹ ਕਰ ਦੂਗਾ।
ਬਈ ਫਿਰ ਮੈਂ ਤਾਂ ਲਿਬੜ ਗਿਆ ਯਾਰ।
ਤੈਨੂੰ ਪੱਕਾ ਪਤਾ ਉਹ ਆਪਣਾ ਮਾਸਟਰ ਹੈ?
ਓਏ, ਆਪਣਾ ਮਾਸਟਰ ਆਇਆ, ਉੱਥੇ ਤੂੰ ਆਇਆ ਨਹੀਂ ਸੀ, ਉੱਥੇ ਮੈਨੂੰ ਉਹਨੇ ਇੰਨਾ ਕੁੱਟਿਆ, ਤਿੰਨ ਚਾਰ ਵਾਰੀ ਲਾਈਆਂ ਮੇਰੇ ਉਹਨੇ।
ਸਕੂਲ 'ਚ ਕੋਈ ਇਹੋ ਜਿਹਾ ਮਾਸਟਰ ਹੋਵੇ ਜਿਹੜਾ ਤੂੰ ਨਾ ਕੁੱਟਿਆ ਹੋਵੇ?
ਤੂੰ ਕਿਹੜਾ ਕੁੱਟਦਾ ਨਹੀਂ? ਪੰਜਾਹ ਵਾਰ ਤਾਂ ਕੁੱਟ ਗਿਆ ਡਰਿੰਕ ਵਾਲੇ ਤੋਂ।
ਨਵੇਂ ਤੋਂ ਵੀ ਕਰਾ ਲਈ ਤੇ ਮੂਰਤ।
ਕਿੰਨੇ ਵਾਰ ਤਾਂ ਕੁੱਟੇ?
ਓਏ, ਉਹ ਆ ਗਏ ਓਏ। ਇਹ ਕਿੱਥੋਂ ਮੱਥੇ ਲੱਗ ਗਏ? ਕੀ ਪਤਾ ਕੀ ਤੋਂ ਕਿਤੇ ਛਿੱਤਰ ਖਾਂਦੇ ਨੇ।
ਸਾਲੇ, ਅੱਜ ਮੈਨੂੰ ਐ ਲੱਗਦਾ ਵੀ ਜਿਵੇਂ ਕੁੱਟ ਕੇ ਆਏ ਹੋਣਾ, ਦੇਖੀ ਬੁੱਥੇ ਦੇਖੀ।
ਇਹ ਰੋਜ਼ ਹੀ ਖਾਂਦੇ ਨੇ ਛਿੱਤਰ, ਇਹ ਰੋਜ਼ ਹੀ ਛਿੱਤਰ ਖਾਂਦੇ ਨੇ।
ਆਇਆ ਓਏ, ਓਏ ਜੂੜੀ ਜੂੜੀ ਆ ਬਗਦਾ ਤੂੰ।
ਆ ਬਚ ਗਿਆ ਓਏ।
ਇਹਨੂੰ ਦੇਖ ਲੈ।
ਜੁੜੀ ਗਿਆ ਓਏ।
ਓਏ, ਐਵੇਂ ਲੱਤਾਂ ਮੈਨੂੰ ਡੇਗਿਆ ਕਿਨੇ ਸੀ?
ਸਾਨੂੰ ਨਹੀਂ ਪਤਾ ਕਿਹਨੇ ਲੱਗੇ ਦੀ।
ਆ ਤੂੰ ਬਹਿ ਬਹਿ, ਹੋਰ ਨਾ ਥਾਪੜੇ ਗਾਲੀ, ਬਹਿ ਜਾ।
ਪਰ ਨੂੰ ਪਾਸ ਮਾਰ ਓਏ।
ਮੈਂ ਨਾ ਮੇਰੇ ਪਾਪੇ ਨੂੰ ਬੁਲਾ ਕੇ ਗੱਲ ਨਹੀਂ।
ਪਰਾਂ ਬਹਿ, ਮੇਰੇ ਲਵੇ ਕੀ ਆਪਣੇ।
ਸਾਲਾ ਤੂੰ ਮੇਰੇ ਮਾਰਾ ਕਿਉਂ ਕਿਨੇ ਕਿਨੇ ਮਾਰਿਆ ਸੀ ਮੇਰੇ?
ਓ
ਮੇਰੇ ਮਾਰਿਆ ਕਿਨੇ ਕਿਨੇ? ਮਾਰ
ਚੁੱਪ ਕਰਕੇ ਬਹਿ ਜਾ ਬੰਦੇ ਵਾਂਗੂ, ਦੱਸਤਾ ਤੈਨੂੰ। ਸਾਰੀ ਛੁੱਟੀ ਵੇਲੇ ਦੇਖੂੰ ਤੇਰੀ ਝੱਟ ਮੈਂ।
ਮੈਂ ਤਾਂ ਮੇਰੇ ਮੰਮੀ ਨੂੰ ਬੁਲਾ ਕੇ
ਬੁਲਾ ਲੈ, ਬੁਲਾ ਲੈ, ਤੇਰੀ ਮੰਮੀ ਡੀਸੀ ਲੱਗੀ ਐ।
ਆ ਕੀ ਕਰੀ ਜਾਂਦਾ? ਦੌੜ ਨਹੀਂ ਆਉਂਦਾ।
ਓਏ, ਮੇਰੀ ਕਾਪੀ ਦੇ। Last stand.
ਜੈ ਹਿੰਦ ਜੀ।
ਬਹਿ ਜਾਓ, ਬਹਿ ਜਾਓ।
ਸਰ ਜੀ, ਸਤਿ ਸ੍ਰੀ ਅਕਾਲ ਜੀ।
ਉਹ ਕਿੰਨੇ ਕੁ ਵਾਰ ਬੁਲਾਏਗਾ?
ਪਹਿਲਾਂ ਮੈਂ ਬੁਲਾਈ ਦੀ ਜੀ।
ਸਰ ਜੀ, ਸਰ ਜੀ, ਗੁੱਡ ਆਫਟਰਨੂਨ ਜੀ।
ਹੁਣ ਸਨਮਾਨਿਤ ਕਰਾਂ ਤੈਨੂੰ ਮੈਂ। ਹਾਜ਼ਰੀ ਬੋਲੋ ਲੈ।
ਚਲੋ ਤਾਂ ਕੋਈ ਗੱਲ ਨਹੀਂ ਜੀ, ਉਹ ਤਾਂ ਤੁਹਾਡੀ ਮਰਜ਼ੀ ਹੈ ਜੀ।
ਜੀ ਸਤਿ ਸ੍ਰੀ ਅਕਾਲ ਬੁਲਾ ਦੇ ਸਰ, ਸੂਲਾ ਲੜ ਜਾਂਦੇ।
ਫਿਰ ਐਂ ਕਰ ਲਗੇ ਨੇ।
ਉਹ ਹਾਜ਼ਰੀ ਬੋਲੋ, ਹਾਜ਼ਰੀ। ਗੁਰਦੀਪ ਸਿੰਘ।
ਹਾਜ਼ਰ ਜੀ।
ਉਹ ਬਹਿ ਜਾ, ਬਹਿ- ਅੱਗੇ ਨਾ ਟੱਪ ਜੀ, ਤੂੰ ਬਹਿ ਜਾ।
ਹੋਰ ਵੀ ਬੱਚੇ ਨੇ ਜੀ ਕਲਾਸ 'ਚ?
ਖੜ ਜੋ, ਖੜ ਜੋ, ਬੋਲਦੀ ਤੂੰ। Harpreet Singh.
Yes sir.
Prabhu Singh.
Yes sir.
Lakhwinder Singh.
ਉਹ ਤਾਂ ਆਏ ਨਹੀਂ ਜੀ।
ਆਇਆ ਨਹੀਂ ਜੀ, ਅੱਜ ਹੀ ਹੋ ਜੀ।
ਉਹ ਪਰਸੋਂ ਵੀ ਚਾਰ ਸੀ, ਕੱਲ ਵੀ ਚਾਰ ਸੀ, ਅੱਜ ਵੀ ਚਾਰ ਹੋ। ਆਇਆ ਕਿਹੜਾ ਨਹੀਂ?
ਉਹਨਾਂ ਉਹਨਾਂ ਦੀ ਮੈਸ ਮਰ ਗਈ,
ਲਖਵਿੰਦਰ ਨਹੀਂ ਆਇਆ ਜੀ।
ਤੇਰਾ ਨਾਮ ਕੀ ਹੈ?
ਮੈਸ ਮਰ ਗਈ ਜੀ ਉਹਨਾਂ ਦੀ।
ਉਹ ਨਾਮ ਕੀ ਹੈ ਤੇਰਾ? ਮੈਂ ਤਾਂ ਉਹਨਾਂ ਦੀ ਮਰੀ ਹੋਣੀ, ਤੇਰਾ ਨਾਮ ਕੀ ਆ?
ਮੇਰਾ ਨਾਮ ਜੀ ਕੁਲਵਿੰਦਰ ਹੈ ਜੀ।
ਉਰੇ ਨਾ ਗਲਤ ਲਿਖਿਆ ਰੱਖਿਆ ਤੈਂ।
ਇਹਨੂੰ ਤੁਸੀਂ ਗਲਤ ਲਿਖਿਆ ਨਾ ਜੀ, ਮੈਨੂੰ
ਲਿਖਣ 'ਚ ਗਲਤੀ ਹੋਣੀ ਮਾਸਟਰ ਦੀ।
ਅੱਛਾ, ਮੈਂ ਗਲਤ ਹੋ ਗਿਆ, ਤੂੰ ਸਹੀ ਹੋ ਗਿਆ ਹੈ।
ਕੀ?
ਮੈਂ ਗਲਤ ਹੋ ਗਿਆ।
ਤੁਸੀਂ ਲਿਖਿਆ ਨਾ ਜੀ, ਮੈਨੂੰ ਕਿੱਦਾਂ ਜੀ?
ਨਾ ਨਾ, ਮੈਂ ਗਲਤ ਹੋ ਗਿਆ, ਮੈਂ ਗਲਤ ਹੋ ਗਿਆ। ਤੂੰ ਬਣੇਗਾ। ਉਹ ਬੱਸ ਕਰ, ਕਿਧਰੇ ਨਹੀਂ ਗੋਲਾ ਲੱਗਿਆ ਤੇਰੇ।
ਉਹ ਮੈਂ ਮੁੱਕੀ ਮੁੱਕੀ ਮਾਰ।
ਓਏ
ਮਾਸਟਰ ਜੀ, ਆ ਮੇਰੇ ਨਲੀਆਂ ਲਾਈ ਜਾਂਦਾ ਜੀ।
ਮੁਸਕਿਲ ਜੀ ਸਾਲਾ।
ਵੜ ਦੂੰ ਸਾਲਿਆਂ ਨੂੰ ਮੈਂ।
ਆਹ ਨਲੀਆਂ ਲਾਈ ਜਾਂਦਾ ਜੀ ਮੇਰੇ।
ਮਾਸਟਰ ਜੀ, ਇਹ ਮੈਨੂੰ ਕੁੱਟਿਆ ਹੀ ਇਹਨੇ।
ਓਏ ਪੜ ਲਈਏ ਜੀ, ਤੁਹਾਡੀ ਇਜਾਜ਼ਤ ਹੋਵੇ ਪੜ ਲਈਏ, ਦੋ ਅੱਖਰ ਪੜ ਲਈਏ।
ਪੜ੍ਹ ਲਾਂਗੇ ਜੀ, ਪੜ੍ਹ ਲਾਂਗੇ, ਕੋਈ ਨਾ, ਹਾਲੇ ਗੱਲਾਂ ਕਰ ਲਈਏ।
ਕਰਨ ਕੀ ਆਉਣੇ ਹੋ?
ਗੰਡ।
ਮੁਸਕ।
ਉਰੇ ਭੰਗੜੇ ਪਾਉਣ ਆਉਂਦੇ ਆ ਜੀ, ਭੰਗੜੇ ਪਾਉਣ।
ਕੋਈ ਨਾ ਪਵਾਉਣਾ ਭੰਗੜੇ ਤੇਰੇ ਮੈਂ ਪੁੱਛਣਾ ਤੈਨੂੰ ਮੈਂ।
ਓਏ, ਕਿਹੇ ਬੰਦੇ ਜੀ ਇਹ?
ਓਏ ਫੋਨ ਆ ਰਿਹਾ, ਚੁੱਪ ਕਰ ਜਾ, ਫੋਨ ਆ ਰਿਹਾ ਮੇਰਾ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਇਹ ਮਾਸਟਰ ਕਿਹਨੇ ਬਣਾਇਆ?
ਸਤਿ ਸ਼੍ਰੀ ਅਕਾਲ। ਹੋਰ? ਉਹ ਚੁੱਪ, ਇੱਕ ਮਿੰਟ, ਚੁੱਪ ਕਰ ਜਾਓ, ਚੁੱਪ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂ ਜੀ, ਸਕੂਲ ਚ ਸਾਡੇ ਜਵਾਕ। ਅੱਛਾ ਜੀ, ਪੁੱਛ ਲੈਣਾ ਜੀ, ਕੋਈ ਨਾ, ਮੈਂ ਹੁਣੇ ਪੁੱਛਣਾ ਤੁਹਾਨੂੰ, ਮੈਂ ਲਾਉਣਾ ਇੱਥੇ ਨੰਬਰ, ਦੁਬਾਰੇ ਫੋਨ ਕਰਦਾ ਮੈਂ। ਓਏ ਪਹਿਲਾਂ ਤਾਂ ਐਂ ਦੱਸੋ ਕਿ ਪਿੰਡ ਦੇ ਵਿੱਚ ਬਾਗਲ 'ਚ ਕਿਹੜਾ ਬੜਿਆ ਸੀਗਾ, ਜਿਹਦਾ ਬੈਗ ਡਿੱਗਿਆ ਸੀ? ਕਿਹਦਾ ਬੈਗ ਡਿੱਗਿਆ ਸੀ ਉੱਥੇ?
ਮੈਂ ਤਾਂ ਬੜੇ ਨਹੀਂ ਜੀ।
ਇਹ
ਮੈਂ ਮੈਂ ਪੁੱਛੇ ਵੀ ਬੜਿਆ ਕਿਹੜਾ ਹੈ? ਤੈਨੂੰ ਤੇਰਾ ਨਾਂ ਉਹਦਾ ਰੱਖਿਆ ਨਹੀਂ ਮੈਂ। ਆ ਜਾ ਬਾਹਰ ਆ ਜਾ।
ਆ ਦੋਵੇਂ ਨੇ ਜੀ।
ਇਹ ਉਧਰ ਹੀ ਗਲੀ ਚ ਹੁੰਦੇ ਨੇ ਜੀ।
ਉਹ ਚੁੱਪ ਕਰ ਜਾ ਤੂੰ, ਕੋਈ ਉਹ ਨਹੀਂ ਹੈਗਾ ਬਾਹਰ।
ਆਹ ਆਹ ਟੱਪੇ ਸੀਗਾ ਜੀ, ਆਹ
ਆ ਜਾ, ਆ ਜਾ
ਇਹ
ਆਹ ਸੀਗਾ ਜੀ।
ਪੁੱਤ, ਆ ਜਾ।
ਇਹ ਬਗੇਲੇ ਵੀ ਗਏ ਤੇ ਆਏ ਤੇ ਦੋਵੇਂ ਜੀ ਉਧਰੋਂ ਜੀ।
ਕੋਈ ਨਾ, ਤੁਹਾਡੀ ਵੀ ਬ- ਇਹਨਾਂ ਨੂੰ ਤਾਂ ਮੈਂ ਦੇਖਿਆ ਨਹੀਂ ਹੈਗਾ, ਸੋਨੂੰ ਮੈਂ ਦੇਖਿਆ ਜਿਹੜਾ ਗੇਟ ਖੜਕਾਉਂਦੇ ਨੂੰ, ਤੁਹਾਡੀ ਵਾਰੀ ਆਊਗੀ, ਕੋਈ ਨਾ।
ਇਹ ਦੋਨੇ ਉਸੇ ਗਲੀ ਚ ਹੁੰਦੇ ਨੇ ਜੀ, ਉਧਰੇ ਭੱਗ ਲੈਂਦਾ ਦਾ।
ਆ ਪੁੱਤ, ਹੋ ਗਿਆ।
ਉਹ ਤਾਂ ਜਦੋਂ ਦੇਖਾਂਗੇ ਜਦੋਂ ਆਊਗੀ।
ਇਹ ਨਾਲੇ ਦੀ ਇਹ ਨਾਲੇ ਹੁੰਦਾ ਗਾ।
ਹਾਂ, ਇਹ ਵੀ ਨਾਲੇ ਜੀ, ਨਾਲੇ ਇਹ ਵੀ ਗਏ ਜੀ।
ਨਾ ਜੀ, ਆਹ ਦੋਏ ਸੀਗੇ ਜੀ।
ਤੁਸੀਂ ਆਪ ਤਾਂ ਬਦਨਾਮ ਹੁੰਦੇ ਹੋ, ਸਕੂਲ ਬਦਨਾਮ ਕਰਾ ਕੇ, ਟੀਚਰ ਬਦਨਾਮ ਕਰਾ ਕੇ।
ਆ ਸੀਗੇ ਜੀ ਦੋ ਤਰ੍ਹਾਂ।
ਕੰਨ ਫੜੋ ਤੁਸੀਂ, ਕੰਨ ਫੜੋ, ਕੰਨ ਫੜ ਦੋ, ਕੰਨ ਫੜ ਲੋ। ਮਾਰੇ ਤੇਰੇ ਮਾਰੇ ਓਏ।
ਮਾਸਟਰ ਜੀ, ਮਾਰ ਦੋ।
ਸਰ ਜੀ, ਦੁੱਖ ਲੱਗਦਾ ਜੀ।
ਨਾ ਡੱਬੇ ਕਰੋ ਬਗਲੋ ਤੋਂ।
ਆ ਜਾਓ ਬੰਦ, ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਓਏ ਕੰਨ ਫੜ, ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਤੇਰੇ ਇਸ਼ਕ ਮੇ ਨਾ ਚੇੜੇ।
ਮੈਂ ਚਾਹਾਂ ਤੈਨੂੰ ਲਾਵਾਂ ਡੀਜੇ ਸਾਰੇ, ਬਹਿ ਜਾ ਤੂੰ। ਚਲੋ ਇੱਥੇ ਚੱਲ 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 ਚਲ
ਉਹ ਕੀ ਨਾ ਦਾ ਨਹੀਂ ਕਰਦਾ ਨਹੀਂ ਕਿਹਾ ਹੈ ਨਾ ਉਹ ਚਿੱਟੀ ਸ਼ਰਟ ਵਾਲਾ।
ਚਲ, ਬਹਿ ਜਾ ਕੇ, ਚਲ ਚਲ ਬਹਿ ਜਾ ਕੇ, ਚਲ ਬਹਿ ਜਾ ਕੇ।
ਕਿਉਂ
ਕਹਿੰਦਾ ਫਿਰ ਮੁੱਕੀ ਮਾਰੂ।
ਓਏ ਤੁਸੀਂ ਬਹਿ ਜਾਓ।
ਸਾਲੇ ਮੁੱਕੀ ਮਾਰੂ।
ਉਹ ਬਹਿ ਜਾ, ਉਹ ਖੜੇ ਹੋ ਜਾਓ, ਖੜੇ ਹੋ ਜਾਓ।
ਨਾ ਬੜੇ ਕੋਲ ਬਾਗਲ ਚ ਉਦੋਂ ਆਪਣੀ ਵਾਰੀ ਆ ਗਈ।
ਛੋਟਾ ਬਾਗਲ ਕੀ ਹੋ, ਖੜੇ ਹੋ। ਉਹ ਬਹਿ ਜਾ, ਬਹਿ ਜਾ, ਬਹਿ ਜਾ।
ਨਾ ਜੀ, ਮੇਰੇ ਤਾਏ ਦਾ ਬਾਗਲ ਦਿਓ ਜੀ।
ਉਹ ਤੂੰ ਬਹਿ ਜਾ, ਬਹਿ ਜਾ, ਆ ਜਾ।
ਆਹੀ ਨੇ ਤੈਨੂੰ ਤਾਂ ਕਿਹਾ ਸੀ ਨਾ ਖੜਕਾ ਓਏ।
ਹੱਥ ਖੜੇ ਕਰਕੇ ਤੇ ਕਿਹੜੇ ਦੇਂਗੇ ਉਹਨਾਂ ਉਹ ਤੇਰਾ ਤਾਂ ਫੋਨ ਕਰੂਗਾ।
ਉਹਦਾ ਹੀ ਮੇਰੇ ਤਾਏ ਦਾ ਖੇਤੀ ਪਾ- ਪਾਣੀ ਮੰਗ ਰਹੀ ਸੀ।
ਜਾ ਜਾ
ਓਏ ਉਹ ਸਾਰੇ ਪੈਣ ਗਿਆ, ਖੜੇ ਕਰ ਲੈ ਬਾਹਾਂ।
ਜਾ, ਕਿਹੜਾ ਦੇ ਤੱਕ।
ਕਿੰਨੇ ਮਾਸਟਰ ਹੋਏ? ਤੈਨੂੰ ਕਹਿੰਦਾ ਤਾਂ ਬਹੁਤ ਪੁੱਠਾ ਮਾਸਟਰ ਹੈ ਇਹ, ਪਹਿਲਾਂ ਹੀ ਕਈ ਵਾਰੀ ਮਾਰ ਗਿਆ ਇਹਨੇ, ਬਹੁਤ ਕੁੱਟ ਗਿਆ ਇਹਨੂੰ। ਇਹ ਦੱਸੂ ਨਾ
ਓਏ ਕੀ ਕੁਸਰ ਮੁਸਰ ਲਾਰ ਕੀ, ਆ ਜਾਓ, ਆ ਜਾਓ, ਅੱਜ ਤੁਸੀਂ ਯਾਤਰਾ ਤੇ ਲੰਘੇ ਲੰਬੀ, ਆ ਜਾਓ।
ਇਹਦੇ ਇਹਦੇ ਮੋਟਰਸਾਈਕਲ ਦੇ ਬਾਪੂ ਕੱਢ ਕੇ ਚੱਲਾਂਗੇ।
ਪਤਾ ਇਹਨੂੰ ਦੱਸੂ ਮੈਂ ਪਤਾ
ਨੱਕੀ ਓਏ ਆ ਜਾਓ, ਕੀ ਕੁਸਰ ਮੁਸਰ ਲਾਰ ਕੇ ਕਿਸਮ।
ਓਏ ਇਹਦੇ ਮੋਟਰਸਾਈਕਲ ਮੋਟਰ।
ਚਲੋ ਦੂਸਰੀ ਘਰ ਸਾਲਿਓ, ਸਿੱਖਣ ਦਾ ਪੈਰਾ ਹੋ ਰਿਹਾ ਕਿ ਤਰਕੀ ਦੱਸਾਂ, ਮੂੰਹ ਨਹੀਂ ਫੁੱਟਦਾ ਤੁਹਾਡਾ ਦੂਸਰੀ ਘਰ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਬਹਿ ਜਾਓ ਉੱਥੇ, ਕੰਮ ਦੇ ਟਾਈਮ ਸਾਲਿਆਂ ਨੇ ਬਾਹਾਂ ਚੱਕ ਲਈਆਂ।
ਇਹ ਜੀ ਧੱਕੇ ਨਾਲ ਮਾਰ ਜੀ।
ਬਹਿ ਇੱਥੇ ਬਸ ਮੈਂ ਤਰਕੀ ਸੁਣਾਉਣੀ।
ਕਿਉਂ ਤੂੰ ਨਿਕਲੀ ਬਾਹਰ, ਤੈਨੂੰ ਮੈਂ ਦੇਖੂੰ।
ਉਹ ਮੈਂ ਉਹ ਮੈਂ ਤਾਂ ਹੋਰ ਨਾ ਕਰ ਬਾਰੀ, ਤੂੰ ਕੁਛ ਬਹਿ ਜਾ, ਬਹਿ ਜਾ ਟਾਈਮ ਨਾਲ।
ਬਲੈਕ
ਆ ਮੈਨੂੰ ਧਮਕੀਆਂ ਦਿੰਦਾ ਜੀ।
ਉਹ ਚਲੋ ਉਹ ਲੇਖ ਸੁਣਾ ਦੂੰ, ਜਿਹੜਾ ਤੁਹਾਨੂੰ ਆਉਂਦਾ ਉਹ ਸੁਣਾ ਦਿਓ।
ਜਿਹੜਾ ਜੰਮ ਪਿਆ ਸੂਰਮਾ।
ਗਾਣਾ ਸੁਣਾਉਣ ਨੂੰ ਕਿਹਾ ਮੈਂ, ਗਾਣਾ ਸੁਣਾ ਦੇਂਗਾ ਤੂੰ ਵੱਡਾ ਸਦੀਕ।
ਕੋਈ ਨਾ ਜੀ, ਗਾਣਾ ਵੀ ਸੁਣਾ ਦੇ, ਟੈਨਸ਼ਨ ਨਹੀਂ ਲੈਣੀ ਜੀ ਆਪਣੀ।
ਤੂੰ ਸੁਣਾ ਓਏ। ਉਹ ਚੱਲ ਖੜਾ ਓਏ, ਸੁਣਾ ਲੇਖ ਲੂਕ ਸੁਣਾ, ਜਿਹੜਾ ਵੀ ਕੁਛ ਆਉਂਦਾ ਤੈਨੂੰ, ਜਿਹੜਾ ਵੀ ਆਉਂਦਾ ਤੈਨੂੰ, ਤੇਰੀ ਮਰਜ਼ੀ ਹੈ, ਜਿਹੜਾ ਕੁਛ ਆਉਂਦਾ ਉਹ ਸੁਣਾ ਦੇ।
ਮੈਨੂੰ ਜੀ,
ਕਿਧਰ ਨਲਾਇਕ ਹੈ
ਹਾਂ ਸੁਣਾ ਦੇ, ਊੜਾ ਸੁਣਾ ਦੇ।
ਮੈਨੂੰ ਉਡਾੜਾ ਆਉਂਦਾ ਜੀ।
ਓਏ ਚੁੱਪ ਕਰ ਜਾ ਓਏ।
ਊੜਾ, ਅੜਾ, ਈੜੀ, ਸਸਾ, ਕੱਕਾ।
ਓਏ ਅੱਗੇ ਨਾ ਲੱਕ ਜੀ ਟਕਾਈ ਨਾਲ ਬੋਲ ਪਾ। ਹੱਸਦਾ ਕਦੋਂ, ਹੱਸਦਾ ਕਦੋਂ?
ਹਾਂਜੀ। ਮੈਂ ਜੀ ਉਹ
ਬਾਹਰ ਨਿਕਲ, ਬਾਹਰ ਨਿਕਲ। ਤੂੰ ਖੜਾ, ਕੰਨ ਫੜ, ਕੰਨ ਫੜ। ਤੂੰ ਤੂੰ ਸੁਣਾ ਓਏ, ਕੀ ਆਉਂਦਾ ਕੀ ਹੈ ਤੈਨੂੰ?
ਮੈਨੂੰ ਜੀ ਊੜਾ ਆਉਂਦਾ ਜੀ।
ਉਹ ਜਿਹੜਾ ਉਹਨੇ ਬੋਲਤਾ ਉਹੀ ਕਾਪੀ ਕਰ ਲਿਆ ਹੈ।
ਇੱਕ ਮੈਨੂੰ
ਨਕਲ ਵੀ ਅਕਲ ਨਾਲ ਵੱਜਦੀ ਜੀ।
ਉਹ ਤੇਰੀ ਵਾਰੀ ਵੀ ਆ ਜਾਊ, ਕੋਈ ਨਾ।
ਗਿਣਤੀ ਵੀ ਆਉਂਦੀ ਹੈ ਜੀ।
ਆ ਜਾਣ ਦੋ ਜੀ, ਮੈਂ ਤਾਂ ਤਿਆਰ ਹਾਂ।
ਮੈਨੂੰ ਗਿਣਤੀ ਵੀ ਆਉਂਦੀ ਹੈ ਜੀ।
ਸੁਣਾ ਜਿਹੜਾ ਕੁਛ ਤੈਨੂੰ ਆਉਂਦਾ ਬਾਬਾ ਗੁਰੂ, ਉਹ ਸੁਣਾ ਦੇ। ਕੀ ਆਉਂਦਾ ਤੈਨੂੰ ਦੱਸ।
ਇਹਨਾਂ ਲੋਕਾਂ ਦੀ ਕੰਧਾਂ ਟੱਪਣੇ ਆਉਂਦੇ ਨੇ ਜੀ ਬਾਗਲਾਂ ਦੀਆਂ।
ਮੈਂ ਲੱਫੜ ਮਾਰੂ ਸਰ ਜੀ।
ਗੋਹੇ ਚ ਪੈਰ ਵੱਜੇ ਸੀ ਇਹਦਾ ਜੀ।
ਕੋਈ ਨਾ, ਕੋਈ ਨਾ, ਤੂੰ ਆਪਦਾ ਨਿਮੇੜ ਲਿਆ ਓਏ, ਮੇਰੇ ਕੋਲ ਹੀ ਆਉਣਗੇ, ਲਾਈਨ 'ਚ ਚੱਲ ਰਹੇ ਹੋ ਤੁਸੀਂ। ਅਗ ਤੂੰ ਬੋਲ
ਇੱਕ ਦਾ ਏਕ ਆ।
ਇਹਨੂੰ ਆਉਂਦਾ ਜੀ ਕੁਛ ਨਹੀਂ, ਇਹਨੂੰ ਕੁਛ ਨਾ ਆਉਂਦਾ ਹੈਗਾ ਜੀ।
ਓਏ ਇਹਨੂੰ
ਨਲਾਇਕ ਹੈ ਜੀ ਤਾਂ ਇਹਨੂੰ ਕੀ ਆਉਂਦਾ ਜੀ?
ਇਹਦੀ ਸੁਣ ਲਓ ਸਰ ਜੀ।
ਸੁਣਾ ਸੁਣਾ, ਤੂੰ ਸੁਣਾ। ਦੋ ਘੰਟੇ ਤਾਂ ਇੱਕ ਦੇਗਾ ਕਿਹਾ ਗਿਆ ਉਦੋਂ ਦਾ।
ਸਿੰਡੀ ਹੈ ਜੀ, ਸਿੰਡੀ।
ਇੱਕ ਦਾ ਏਕ ਆ ਜੀ।
ਇਹਦਾ ਏਕਾ।
ਉਹ ਬਹਿ ਜਾ ਓਏ, ਬਹਿ ਜਾ। ਜੇ ਤੈਨੂੰ ਪੁੱਛਿਆ ਜੇ ਉਹਦਾ ਤੇਰਾ ਮੂੰਹ ਨਹੀਂ ਫੁੱਟਿਆ ਹੈਗਾ।
ਹਾਂ, ਕਿੱਧਰ ਜਾਵਾਂਗੇ ਪੈਰ ਦੀ ਜਗ੍ਹਾ।
ਤੂੰ ਬੋਲ ਓਏ, ਕੀ ਆਉਂਦਾ ਤੈਨੂੰ?
ਆਪਾਂ ਇਹਨਾਂ ਨੂੰ ਲੈ ਕੇ ਦੇਖਾਂਗੇ।
ਕੋਈ ਲੇਖ ਆਉਂਦੀ, ਗਿਣਤੀ ਹੋਵੇ, ਕੋਈ ਸਵਾਲ ਆਉਂਦਾ ਹੋਵੇ, ਕੀ ਆਉਂਦਾ ਤੈਨੂੰ?
ਦੇਖੀ ਆਪਾਂ ਇਹਨੂੰ
ਲੇਖ ਹੁੰਦਾ ਜੀ।
ਲੇਖ ਸੁਣਾ ਦੇ, ਸੁਣਾ ਦੇ, ਲੇਖਾਂ ਦੇ ਬਹਿ ਸੁਣਾ ਦੇ, ਲੇਖ ਸੁਣਾ ਦੇ।
ਖੱਲਾਂਗੇ ਸਾਲਿਆਂ ਨੂੰ।
ਕਾਹਦਾ ਸੁਣਾਵਾਂ ਜੀ?
ਉਹ ਤੈਨੂੰ ਆਉਂਦਾ ਕਾਹਦਾ? ਕੁਛ ਵੀ ਸੁਣਾ ਦੇ ਤੂੰ, ਜੋ ਕੁਛ ਤੇ ਮਨੀਟਰ ਤੈਨੂੰ ਤੇ ਬਚਪਨ ਤੋਂ
ਨਲਾਇਕ ਜੀ, ਇਹਨੂੰ ਕੀ ਹੁੰਦਾ ਜੀ?
ਇਹਨੂੰ ਸਿੰਡੀ ਨੂੰ ਕੀ ਆਉਂਦਾ ਜੀ?
ਆਉਂਦਾ।
ਸਿੰਡੀ ਨੂੰ ਤਾਂ ਤੁਸੀਂ ਠਾਲ ਲਿਆ ਜੀ।
ਉਹ ਜਾਣਦੇ ਜਾਣਦੇ ਤੈਨੂੰ ਇੱਕ ਦਾ ਇੱਕ ਕਦਾ ਆਉਂਦਾ ਨਹੀਂ।
ਮੈਂ ਤੇਰੇ ਥੱਪੜ ਮਾਰੂ।
ਉਹ ਤੈਨੂੰ ਕਿਸੇ ਨੇ ਬੁਲਾਇਆ?
ਮੈਂ ਓਏ ਉਰੇ ਪ੍ਰੋਗਰਾਮ ਨਹੀਂ ਹੈਗਾ ਕੋਈ ਵਿਆਹ ਦਾ ਪ੍ਰੋਗਰਾਮ ਨਹੀਂ, ਇੱਕ ਜਣੇ ਨੂੰ।
ਸਿੰਡੀ ਨੂੰ ਤਾਂ ਠਾਲ ਲਿਆ ਜੀ, ਸਿੰਡੀ ਨੂੰ ਲਿਆ ਜੀ।
ਤੂੰ ਬੋਲ ਓਏ, ਕੀ ਆਉਂਦਾ ਤੈਨੂੰ?
ਲੇਖ ਆਂਦਾ ਜੀ।
ਉਹ ਦੇਖੋ ਜੀ, ਪਰਾਂ ਦੇ ਸੱਦੀ ਨਹੀਂ ਬੁਲਾਈ, ਮੈਂ ਲੜ ਗਈ ਤਾਈ ਜੀ।
ਟੀ- ਮੈਨੂੰ
ਉਹੀ ਤੂੰ ਬਹਿ ਜਾ, ਤੂੰ ਬੋਲ।
ਇਹਨੂੰ ਕੀ ਆਉਂਦਾ ਜੀ ਸਿੰਡੀ ਨੂੰ ਜੀ?
ਮੈਨੂੰ ਟੀਚਰ ਦਾ ਲੇਖ ਆਂਦਾ ਜੀ।
ਓਏ ਇੱਕ ਮਿੰਟ, ਸਿੰਧੀ ਕਦੋਂ ਕਹਿੰਦੇ ਇਹਨੂੰ? ਤੂੰ ਦੱਸ ਪਹਿਲਾਂ, ਚੱਲ ਤੇਰੀ ਵਾਰੀ ਹੈ, ਤੂੰ ਦੱਸ।
ਦੱਸਾਂ ਜੀ ਫਿਰ ਜੀ ਮੈਂ।
ਦੱਸ, ਖੜਾ ਹੋ, ਖੜਾ ਹੋ।
ਉਹ ਗੁੱਸਾ ਕਰ ਜੂਗਾ ਇਹ।
ਉਹ ਤੂੰ ਟਿਕ ਜਾ, ਉਹ ਟਿਕ ਜਾ, ਟਿਕ ਜਾ ਤੂੰ। ਤੂੰ ਬੋਲ ਓਏ,
ਇਹਨੂੰ ਸਿੰਡੀ ਪਤਾ ਕਦੋਂ ਕਹਿੰਦੇ ਨੇ ਜੀ?
ਬੋਲ। ਅੱਗੇ ਵੀ ਫੁੱਟ ਪਾ ਕੁਛ।
ਇਹਨੇ ਜਦੋਂ ਤਿੰਨ ਸਾਲ ਦਾ ਸੀ ਜੀ, ਇੱਥੇ ਤੱਕ ਸਿੰਡਾ ਆਇਆ ਕਰਦਾ ਜੀ। ਫਿਰ ਜਦੋਂ ਚਾਰ ਸਾਲ ਦਾ ਹੋ ਗਿਆ ਜੀ, ਫਿਰ ਇੱਥੇ ਤੱਕ।
ਤੈਨੂੰ ਆਉਂਦਾ ਕੁਛ? ਬਾਹਰ ਕੱਟੂ, ਬਾਹਰ ਚੱਲ।
ਮੈਨੂੰ ਟੀਚਰ ਦਾ ਲੇਖ ਆਂਦਾ।
ਚੱਲ ਸੁਣਾ, ਸੁਣਾ।
ਸਾਡਾ ਟੀਚਰ ਵੱਡੀਆਂ ਵੱਡੀਆਂ ਮੁੱਛਾਂ ਵਾਲਾ ਹੈ
ਹਾਂ, ਸਾਵਾ
ਤੇ ਉਹ ਉਹ ਕੁੱਟਦਾ ਵੀ ਬਹੁਤ ਹੈ।
ਕਟੂ ਤਾਂ ਛੋਟੀ ਕੁੱਟਣ ਵਾਲੀ। ਅੱਗੇ ਬੋਲ। ਬਸ ਹੋ ਗਿਆ ਪੂਰਾ, ਹੋ ਗਿਆ ਪੂਰਾ, ਹੋ ਗਿਆ ਪੂਰਾ।
ਇਹ
ਚਲੋ ਓਏ ਤੂੰ ਫੜੋ।
ਹਾਂਜੀ।
ਉਹ ਹਾਂਜੀ, ਤੂੰ ਕੀ ਕਰ ਦੇਂਗਾ? ਤੂੰ ਖੜਾ ਹੋ, ਉਹ ਕਰ, ਸੁਣਾ ਕੀ ਆਉਂਦਾ ਤੈਨੂੰ?
ਮੈਨੂੰ ਜੀ ਤੁਸੀਂ ਦੱਸੋ ਜੀ ਕੀ ਸੁਣਾਵਾਂ ਜੀ ਮੈਂ?
ਮੈਂ ਤੁਹਾਨੂੰ ਕਿੰਨੇ ਵਾਰ ਕਹਤਾ ਵੀ ਜਿਹੜਾ ਵੀ ਕੁਛ ਆਉਂਦਾ ਉਹ ਸੁਣਾ ਦਿਓ ਤੁਹਾਨੂੰ।
ਹਾਂ, ਓਏ ਆ ਦੇਖ ਕੀ ਲਿਖਾ ਪੁੱਠਾ ਜਿਹਾ ਅੱਖਰ ਕੀ ਹੈ ਇਹ?
ਲੇਖ ਆਉਂਦਾ ਹੈ, ਕਿ ਕੋਈ ਅਰਜੀ ਆਉਂਦੀ ਹੈ, ਕੋਈ ਸਵਾਲ ਆਉਂਦਾ ਹੈ, ਕੁਛ ਵੀ ਆਉਂਦਾ ਉਹ ਸੁਣਾ ਦੇ ਤੂੰ।
ਇਹ ਲਿਖਿਆ ਈ ਬੀ ਜੀ ਆਈ।
ਮੈਨੂੰ ਤਾਂ ਲੇਖ ਆਉਂਦਾ ਜੀ।
ਕਾਹਦਾ ਲੇਖ ਆਉਂਦਾ?
ਹੋਲੀ ਦਾ ਜੀ।
ਸੁਣਾ ਦੇ, ਸੁਣਾ ਦੇ, ਹੋਲੀ ਸੁਣਾ ਦੇ ਤੂੰ।
ਹੋਲੀ ਇੱਕ ਇਹੋ ਜਿਹਾ ਤਿਉਹਾਰ ਹੈ ਜੋ ਅਹ, ਹੋਲੀ ਵਾਲੇ ਦਿਨ ਉਹ ਵੀ ਕੁੱਟਦੇ ਨੇ ਜਿਹੜੇ ਅੰਦਰ ਵੀ ਵੜ ਜਾਂਦੇ ਨੇ ਜੀ।
ਹੂੰ, ਅੱਗੇ।
ਹੋਲੀ ਵਾਲੇ ਦਿਨ ਜੀ ਅਸੀਂ ਸਿੰਡੀ ਹੋਰ ਨੂੰ ਜੀ ਨਾਲੇ 'ਚ ਡੇਗ ਡੇਗ ਕੇ ਕੁੱਟਦੇ ਹਾਂ ਜੀ, ਰੰਗ ਲਾਇਆ ਕਰਦੇ ਸਿੰਡੀ ਹੋਰ ਦੇ ਜੀ, ਉੱਤੇ ਪਾਣੀ ਪਾਇਆ ਕਰਦੇ ਜੀ ਸਿੰਡੀ ਦੇ ਜੀ।
ਹੂੰ, ਠੀਕ ਹੈ।
ਤੇ ਇਹ ਵੀ ਕੁੱਟਦੇ ਜੀ ਪਰਲਾ ਗੈਨੀ ਜੀ।
ਆ ਬਾਹਰ ਆ ਜਾ, ਹੋਲੀ ਖੇਡਾਂਗੇ ਆਪਾਂ, ਬਾਹਰ ਆ ਜਾ,
ਤੇਰੇ ਵਾਲੇ ਦਾ ਤਾਂ ਹੋ ਗਿਆ ਪੜਾਸਾ,
ਬਾਹਰ ਆ ਜਾ, ਬਾਹਰ ਆ ਜਾ।
ਕੁੱਟਿਆ ਤੂੰ ਵੀ ਐ।
ਤੇਰੇ ਵੀ ਪੈਣਗੀਆਂ।
ਮੈਂ ਤਾਂ ਮੈਂ ਤਾਂ ਸ਼ਹਿਰ ਆ,
ਲੰਬਾ ਬੈ,
ਆਹੋ
ਇੰਟੈਲੀਜੈਂਟ ਆ ਮੈਂ,
ਲੰਬਾ ਬੈ,
ਦੇਖਾਂਗੇ।
ਮਨੀਟਰ।
ਪੈ ਲੰਬਾ ਬੈ, ਲੰਬਾ ਪੈ ਲੰਬਾ।
ਨਾ ਜੀ।
ਕਿਹਦਾ ਕਿਹਦਾ ਨਾਂ ਲੈਤਾ ਸੀਗਾ? ਬੋਲ, ਬੋਲ। ਕਹਿੰਦੇ ਸਿੰਧੀ ਮਾਫ ਕਰ ਦੇ, ਕਹਿ ਮਾਫ ਕਰ, ਕਹਿ ਮਾਫ ਕਰ, ਕਹਿ ਮਾਫ ਕਰ। ਚੱਲ ਬੈਠ ਇੱਥੇ। ਆਓ
ਮੇਰੀ ਵਾਰੀ ਆ ਗਈ ਜੀ।
ਲਾ ਦੇ ਤੇ ਰੰਗ ਬੜੇ।
ਤੈਨੂੰ ਕਿਹਾ ਮਾਸਟਰ ਨੇ, ਤੈਨੂੰ ਕਿਹਾ ਤੂੰ ਵਗ ਜਾ।
ਉੱਠ ਜਾਣਾ ਤੂੰ, ਮਨੀਵਰ ਰੱਖਿਆ ਹੋਇਆ।
ਚਲੋ ਦੇ ਲਾਏ ਨੇ ਰੰਗ ਸਿੰਧੀਆਂ ਦੇ। ਹਲਾ ਬਦਰੰਗਾ ਜਾ।
ਮੈਂ ਕਿੱਧਰ ਸਾਲਿਆ, ਕਿੱਧਰ ਜਾਈ ਤੂੰ?
ਓਏ ਤੂੰ ਬਹਿ ਜਾ, ਬਹਿ ਜਾ। ਸਾਲੇ ਡੰਗਰਾ ਕਿੱਥੇ ਬਾਹਰ ਬਈ ਖੜਾ।
ਮਾਸਟਰ ਜੀ, ਇਹ ਮੇਰੇ ਨਲੀਆਂ ਲਾਈ ਜਾਂਦੇ ਜੀ।
ਤੁਹਾਨੂੰ ਮੈਂ ਦਿੰਦਾ ਖੜ ਬੋਲ।
ਹਾਂਜੀ।
ਤੈਨੂੰ ਕੀ ਆਉਂਦਾ ਹੈਗਾ?
ਮੈਨੂੰ ਤਾਂ ਕੁਝ ਨਹੀਂ ਆਉਂਦਾ ਜੀ।
ਜਮੀ ਫਰਸਨ ਕੁਝ ਵੀ ਨਹੀਂ ਆਉਂਦਾ ਹੈਗਾ। ਚੱਲ ਖੜਾ ਹੋ ਤੂੰ ਓਏ। ਲਖਵਿੰਦਰ ਕਰਵਿੰਦਰ ਤੂੰ ਖੜਾ ਹੋ।
ਮੈਂ ਜੀ
ਆਹੋ ਤੂੰ।
ਮੈਨੂੰ ਕਾਹਦੇ ਫਾਲ ਕਰਨੀ ਹੋਈ ਆਈ ਵਾਰ ਜੀ।
ਕਿਉਂ ਕੋਈ ਜੱਜ ਲੱਗਿਆ ਹੋਇਆ ਤੂੰ? ਆਉਂਦਾ ਤੈਨੂੰ ਕੱਖ ਨਹੀਂ ਹੈਗਾ। ਤੂੰ ਇਹ ਦੱਸ ਚੁਤਾਲੀ ਦਾ ਚੁਤਾਲੀ ਕਿੰਨੇ ਹੁੰਦੇ ਨੇ?
ਪੈਂਹਠ।
ਚੁਤਾਲੀ ਵਾਲੇ ਚੁਤਾਲੀ ਜੀ।
ਹੂੰ।
ਚੁਤਾਲੀ ਸੌ ਚੁਤਾਲੀ।
ਉਹ ਚ ਕੱਲੇ ਚੁਤਾਲੀ, ਦੋ ਵਾਰ ਚੁਤਾਲੀ
ਇੱਕ ਸੌ ਅੱਠ ਜੀ। ਇੱਕ ਸੌ ਅੱਠ ਹੋ ਗਈ।
ਕਿਵੇਂ ਹੋ ਗਏ? ਸੱਤ ਕਿਵੇਂ ਹੋ ਗਏ? ਬੋ ਦੱਸ ਮੈਨੂੰ ਵੀ ਦੱਸ ਦੇ, ਮੈਨੂੰ ਪਤਾ ਲੱਗੇ ਕਿਵੇਂ।
ਇੱਕ ਸੌ ਚਾਰ ਜੀ।
ਹੁਣ ਚਾਰ ਹੋ ਗਏ, ਚਾਰ ਕਿੱਧਰ ਭੱਜ ਗਏ? ਇੱਕ ਸੌ ਅੱਠ ਕਿਵੇਂ ਹੋ ਗਏ? ਇੱਕ ਸੌ ਚਾਰ ਕਿਵੇਂ ਹੋ ਗਏ? ਦੱਸ ਪਹਿਲਾਂ।
ਅੱਠ ਅੱਠ ਜੀ।
ਹਾਂ,
ਅਠਾਸੀ ਸੌ ਅਠਾਸੀ।
ਅੱਠ ਸੌ ਅਠਾਸੀ ਜੀ।
ਅੱਠ ਸੌ ਅੱਠ ਸੌ ਅਠਾਸੀ, ਅੱਠ ਸੌ ਅਠਾਸੀ, ਅੱਠ ਸੌ ਅਠਾਸੀ। ਚੱਲ ਤੂੰ ਦੱਸ ਓਏ।
ਮੇਰੀ ਵਾਰੀ ਹੈਗੀ ਜੀ।
ਉੱਧਰ ਤੇ ਹੋ ਜਾ, ਉੱਚੀ ਡਿੱਗੀ ਜਾਂਦਾ ਗਧੇ ਜਾ।
ਬਹੁਤ ਛੇਤੀ ਆਈ ਜੀ ਮੇਰੀ ਵਾਰੀ ਵੀ।
ਉਹ ਬਾਬੇ ਦੇ
ਪੁੱਛਣਾ ਤੈਨੂੰ ਵੀ ਸਵਾਲ ਪੁੱਛਦਾ ਮੈਂ ਕੋਈ ਨਾ।
ਪੁੱਛ ਲਓ ਜੀ, ਪੁੱਛ ਲਓ, ਕੋਈ ਚੱਕਰ ਨਹੀਂ।
ਬੰਗਾਲ ਦੀ ਖਾੜੀ ਕਿੱਥੇ ਆ?
ਬੰਗਾਲ ਦੀ ਖਾੜੀ ਜੀ।
ਟੋਬਾ ਟੱਪ ਗਈ।
ਓਏ ਤੂੰ ਦੱਸ ਓਏ।
ਬੰਗਾਲ ਦੀ ਖਾੜੀ ਜੀ, ਜਿਹੜਾ ਉਹ ਅਮ, ਬੰਗਾਲ ਦੀ ਖਾੜੀ ਜੀ।
ਹਾਂ, ਆਹੋ ਬੰਗਾਲ ਦੀ ਖਾੜੀ।
ਪਹਾੜਾਂ ਮੈਂ ਜੀ, ਪਹਾੜਾਂ ਮੈਂ।
ਕੀ ਪੜਾਂ ਚ, ਕੀ ਪੜਾਂ ਚ, ਕੀ ਪੜਾਂ ਚ? ਇਹ ਵੀ ਨਹੀਂ ਪਤਾ ਤੈਨੂੰ ਖਾੜੀ ਦਾ?
ਨਾ ਜੀ।
ਪਤਾ ਨਹੀਂ ਤੁਹਾਨੂੰ ਕਿਸੇ ਨੂੰ ਨਹੀਂ ਪਤਾ ਖਾੜੀ ਦਾ? ਆ ਦੱਸ, ਆਪਣੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਪੁਲ ਕਿੱਥੇ ਨੇ?
ਨਾ ਜੀ।
ਪੁਲ ਜੀ ਪੰਜਾਬ ਚ ਕਿਤੇ ਨਾ ਕਿਤੇ ਤਾਂ ਹੋਣੀ ਜੀ।
ਓਏ ਪੁੱਛਿਆ ਕਿੱਥੇ ਨੇ, ਉਹਦਾ ਪਤਾ ਨਹੀਂ ਹੈਗੇ ਨੇ, ਹੈ ਕਿੱਥੇ ਨੇ?
ਮੈਂ ਦੱਸਾਂ ਜੀ, ਮੈਂ ਦੱਸਾਂ ਜੀ।
ਤੂੰ ਦੱਸ ਕਿੱਥੇ ਨੇ?
ਆਪਣੇ ਜਿਹੜੇ ਗਾਗੇ ਦੀ ਨਹਿਰ ਹੈ ਜੀ, ਉਹ ਤਾਂ ਤਿੰਨ ਪੁਲ ਨੇ ਜੀ।
ਪੂਰੀ ਕਿਹੜੀ ਨਹਿਰ? ਮੈਂ ਤੂੰ ਬਣਾ ਕੇ ਆ ਨਹਿਰ? ਕਿਹੜੇ ਪੁਲ ਨੇ ਉੱਥੇ? ਦੱਸ ਦੇ ਮੈਨੂੰ। ਤੂੰ ਬੋਲ, ਤੂੰ ਖੜਾ, ਕਿੱਥੇ ਨੇ ਪੁਲ? ਦੱਸ ਕਿੱਥੇ ਨੇ? ਆਪਣੇ ਗੰਨਾ ਕਿੱਥੇ ਆ ਜਾਂਦੇ? ਸਭ ਤੋਂ ਵੱਧ ਗੰਨਾ ਕਿੱਥੇ ਆ?
ਅਸੀਂ ਕਿਹੜਾ ਠੇਕੇ ਲਿਆ ਸੀ ਪੁਲ ਦੇ?
ਕਿਹੜੇ ਸੂਬੇ 'ਚ?
ਕਿਹੜਾ ਅਸੀਂ ਠੇਕੇ ਲਏ ਦੀ ਜੀ।
ਉਹ ਉਹਨਾਂ ਦੇ ਭੁੱਲ ਕੇ ਖੇਤ ਚ ਲੈ ਜਾ ਸੀ ਖਾ ਕੇ।
ਖੜਾ ਤੂੰ।
ਅੱਛਾ ਤਰ ਮੁਰਗੇ ਜੀ ਨੂੰ ਪੁੱਛੋ ਜੀ।
ਤੂੰ ਦੱਸ ਗੰਨਾ ਕਿੱਥੇ ਆ?
ਗੰਨੇ ਆਪਣੇ ਹਰਿਆਣੇ 'ਚ ਬਹੁਤ ਨੇ ਜੀ।
ਕਿਹੜੇ ਪੰਜਾਬ 'ਚ ਨੇ ਬਹੁਤਾ? ਕੀ ਹਰਿਆਣੇ 'ਚ? ਆਪਣੇ ਪੰਜਾਬ 'ਚ ਗੰਨੇ ਨਹੀਂ ਹੈਗੇ?
ਆਪਣੇ ਸ਼ਹਿਰ ਮੈਂ ਜੀ, ਸ਼ਹਿਰ ਮੈਂ।
ਆਪਣੇ ਪੰਜਾਬ 'ਚ ਗ- ਤੈਨੂੰ ਪੰਜਾਬ 'ਚ ਪੰਜਾਬ 'ਚ ਗੰਨਾ ਕਿੱਥੇ ਆ?
ਆਪਣੇ ਪੰਜਾਬ ਮੈਂ ਗੰਨਾ ਨਹੀਂ ਹੈਗਾ ਜੀ।
ਹੈ ਨਹੀਂਗਾ।
ਨਾ ਜੀ।
ਪੰਜਾਬ 'ਚ ਆਪਣੇ ਗੰਨੇ ਨਹੀਂ ਹੈਗੇ। ਉਹਨੇ ਗੰਦ ਪਾਇਆ। ਮੇਰੀ ਸੁਣ ਲਓ ਗੱਲ, ਕੱਲ ਨੂੰ ਜਿਹੜਾ ਕੁਝ ਪੁੱਛੂਗਾ ਯਾਦ ਹੋਣਾ ਚਾਹੀਦਾ। ਉਹਨੇ ਗੰਦ ਪਾਇਆ ਕਿੱਥੇ?
ਠੀਕ ਹੈ ਸਰ। ਸਰ ਜੀ ਜਾਣੇ ਹੋ ਜੀ?
ਮੈਨੂੰ ਨਹੀਂ ਪਤਾ, ਤੁਹਾਨੂੰ ਪਤਾ ਨਹੀਂ ਗੰਨੇ ਦਾ ਉਹੀ ਗੰਨਾ ਪਿੱਛੇ ਕੁੱਟ ਗਏ।
ਤੈਨੂੰ ਕਿਹੜਾ ਪਤਾ, ਤੂੰ ਕਿੰਨਾ ਦਾ ਜ਼ਿਆਦਾ ਹੁਸ਼ਿਆਰ ਹੈ।
ਗੰਨਾ ਕਾ ਯਾਦ ਆਉਂਦਾ ਹੈ। ਗੰਨਾ ਪਿੱਛੇ।
ਉਹ ਤਾਂ ਕੁੱਡਾ ਢੁੱਡਾ।
ਕਲਾਸ ਦਸ।
ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ। ਸਰ ਜੀ।
ਓਏ ਮਾਸਟਰ ਦਾ ਕੁੱਡਾ ਸੀ ਜੇ ਛੱਕ ਮਾਰੇ ਆਪਾਂ ਤਾਂ ਲੀਲਾ ਮਾਰੂ ਪਕਾ ਕੇ।
ਇਹ ਤਾਂ ਤਕੜਾ ਵੀ ਬਾਲਾ ਹੀ ਲੱਗਦਾ।
ਢਿੱਡ ਦੇ ਕਿੱਡਾ ਦਾ ਢਿੱਡ ਦੇਖੀ।
ਤੂੰ ਸਜਾ।
ਸਰੀਰ ਤਾਂ ਦੇਖ ਕਿੱਡਾ ਵੱਡਾ ਹੈ।
ਉਹ ਮੈਂ ਸੁਣਿਆ ਤੁਸੀਂ ਉਹ ਟੀਚਰ ਨੂੰ ਬਾਹਲਾ ਤੰਗ ਕਰਦੇ ਆ ਯਾਰ।
ਅਸੀਂ ਕਿੱਥੇ ਤੰਗ ਕਰਦੇ ਹਾਂ? ਸਾਨੂੰ ਤੰਗ ਕਰਦੇ ਨੇ ਜੀ ਉਹ ਤਾਂ।
ਉਹਦਾ ਮੇਰੇ ਕੋਲ ਡੇਲੀ ਤੁਹਾਡੀਆਂ ਸ਼ਿਕਾਇਤਾਂ ਲਾਉਂਦਾ।
ਸਾਨੂੰ ਬਹੁਤ ਤੰਗ ਕਰਦਾ ਜੀ ਉਹ।
ਕੀ ਤੰਗ ਕਰਦਾ ਤੈਨੂੰ ਉਹ?
ਜੀ ਸਾਨੂੰ।
ਕੀ ਕਰਦਾ ਤੁਹਾਨੂੰ ਤੰਗ ਇਹ ਜਾ?
ਸਾਨੂੰ ਕੰਨ ਫੜਾ ਕੇ ਕੁੱਟੇ ਨੇ ਜੀ ਅੱਜ ਤਾਂ।
ਸਾਲੇ ਤੁਹਾਡੀਆਂ ਕਰਤੂਤਾਂ ਮਾੜੀਆਂ ਹੋਣੀਆਂ ਤਾਂ ਹੀ ਕੁੱਟਦਾ ਹੋਣਾ।
ਇਹ ਬੈਲ ਵਜਾਏ ਜੀ ਕਿਸੇ ਦੀ।
ਕਿਹਦੀ ਵਜਾ ਕੇ ਆਏ?
ਆ ਬੱਗ ਦੀ ਕੰਧ
ਟੱਪਾ ਪਾਗਲ ਜੀ।
ਚੱਲ ਹੋ ਖੜਾ, ਅੱਜ ਮੈਂ ਪੁੱਛਦਾ ਤੁਹਾਨੂੰ। ਚੱਲ ਹੋ ਖੜਾ। ਚੱਲ ਓਏ, ਤੂੰ ਖੜਾ ਹੋ।
ਮੈਂ ਜੀ?
ਹਾਂ, ਤੂੰ ਖੜਾ ਹੋ, ਖੜਾ।
ਤੈਨੂੰ ਕਿਹਾ।
ਹਾਂਜੀ।
ਹਾਂ, ਅੰਗਰੇਜ਼ੀ ਦੀ ਪੋਇਮ ਸੁਣਾ ਦੇ ਕੋਈ ਆਉਂਦੀ ਤੈਨੂੰ।
ਅੰਗਰੇਜ਼ੀ ਦੀ ਜੀ?
ਉਹੀ ਸੁਣਾ ਦਿਓ ਦਿਹਾੜੀ।
ਇੱਕ ਆਉਂਦੀ ਹੈ ਜੀ ਮਿੰਟ ਜੀ।
ਕਿਹੜੀ ਹੈ, ਸੁਣਾ ਦੇ, ਉਹੀ ਸੁਣਾ ਦੇ।
ਵਾਈ ਦਾ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਜੀ।
ਹਾਂ, ਵਾਹ ਵਾਹ, ਕਿਆ ਸੋਹਣੀ ਅੰਗਰੇਜ਼ੀ ਸੁਣਾਉਂਦਾ ਮੁੰਡਾ। ਚੱਲ ਹੋਰ ਸੁਣਾ ਪੁੱਤ ਅੱਗੇ।
ਵਾਈ ਦਾ ਪ੍ਰੈਜ਼ੀਡੈਂਟ ਜੀ। ਛੂਏ ਛੂਏ ਜੀ।
ਕਿਹੀ ਅੰਗਰੇਜ਼ੀ ਸੁਣਾਉਂਦਾ ਇਹਨੇ ਥੂ ਥੂ ਕਰਾ ਦੇ, ਮੇਰੇ ਤਾਂ ਫਫਾਰਾ ਚਲਾ ਰਿਹਾ ਥੁੱਕ ਨਾਲ।
ਚੱਲ ਫਿਰ ਹੁਣ ਇਹਦੀ ਮੈਨੂੰ ਪੰਜਾਬੀ ਸੁਣਾ, ਕੀ ਬਣਦੀ ਇਹਦੀ ਪੰਜਾਬੀ ਦੱਸ।
ਇਹਦੀ ਪੰਜਾਬੀ ਜੀ ਇੱਕ ਜਗ੍ਹਾ ਮੈਚ ਹੋਣ ਲੱਗ ਰਹੀ ਸੀ ਜੀ, ਉਹ ਤਾਂ ਕਾ ਲਾਈਂਗ ਛਿਕਿੰਗ ਬੈਠਿੰਗ, ਉਹ ਤਾਂ ਟੋਪੀ ਵਾਲੇ ਫਿਰਦੇ ਜੀ, ਉੱਥੇ ਬੈਠਿੰਗ ਖੜਾ ਹੋਏਗਾ।
ਚੱਕ ਦੇ ਚੱਕ ਦੀ ਚੱਕ ਦੇ, ਓਏ ਇੰਡੀਆ ਜਿੱਤ ਗਈ, ਆਪਣੇ ਚੱਕ ਲਿਆ, ਇੰਡੀਆ ਜਿੱਤ ਗਿਆ। ਉਹਨਾਂ ਦਾ ਫਿਰ ਚੱਕ ਚੱਕ ਮਾਰੇ, ਆਪਣੀ ਇੰਡੀਆ ਟੀਮ ਜਿੱਤੀ ਸੀ ਜੀ, ਆਪਣੇ ਵਾਲੇ ਜਿੱਤੇ ਸੀ।
ਆ ਜਾਓ ਇੱਧਰ, ਆ ਜਾਓ ਤੁਸੀਂ ਸਾਰੇ, ਆਓ ਇੱਧਰ, ਟੀਮ ਬਾਹਰ ਆਓ।
ਆਪਣੇ ਹੀ ਜਿੱਤੇ ਸੀਗੇ ਜੀ।
ਚੱਲ ਚੱਲ ਚੱਲ।
ਆਪਣੇ ਇੰਡੀਆ ਵਾਲੇ ਨੇ ਬਹੁਤ ਨੰਬਰ ਬਣਾਏ
ਚੱਲ ਚੱਲ।
ਮੈਂ ਸੁਣਾਈ ਹੈ ਜੀ ਪੂਰੀ ਜੀ।
ਹੋ ਇੱਧਰ। ਚੱਲ ਓਏ, ਕੰਨ ਫੜ, ਕੰਨ ਫੜੀ, ਕੰਨ ਫੜ, ਫੜ ਫੜ ਕੰਨ ਫੜ ਲੈ। ਓਏ, ਚੱਲ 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 ਚੱਲ, ਪੂਰੀ ਖੜੋ, ਧੁੱਪ ਜਾ, ਪੂਰੀ ਖੜੋ, ਆਇਆ ਮੈਂ ਇੱਕ ਮਿੰਟ। ਚੱਲ ਓਏ, ਬੈਠ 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 ਬੈਠ, ਚੱਲ ਚੱਲ ਚੱਲ। ਚੱਲ। ਖੜੋ ਉਰੀ ਧੁੱਪ ਚ, ਆਉਣਾ ਆਉਣਾ, ਜਾਣਾ ਨਹੀਂ ਕਿਧਰੇ, ਠੀਕ ਹੈ?
ਓਏ, ਚੰਗੇ ਰਹਿਣੇ ਨਾ, ਭੱਜ ਲੋ। ਸੱਚੀ।
ਸਾਲਿਆ, ਬੈਗ ਚੱਕ ਕੇ ਭੱਜ ਲੋ। ਮੋਟੀ ਦੀ ਜੇਬ ਵਾਲਾ ਤੂੰ ਵੀ ਚੱਕ ਲੈ।
ਭੱਜ ਲੋ, ਚੰਗੇ ਰਹੋਗੇ।
ਆ ਵਿੱਚ ਵਾਲੇ, ਵਿੱਚ ਵਾਲੇ, ਛੇਤੀ ਆ ਜਾ, ਆ ਭੱਜ ਲੋ।
ਬਸ ਜੀ ਓਏ।
ਕਰ ਜੋ, ਕਰ ਜੋ, ਕਰ ਜੋ, ਕਰ ਜੋ।
ਦਮ ਲੈ ਲਓ।
ਜੇ ਆਪਾਂ ਉੱਥੇ ਖੜੇ ਤੇ ਮੋਟਾ ਜਿਹਾ ਆਪਾਂ ਨੂੰ ਮਾਰ ਦਿੰਦਾ ਅੱਜ।
ਓਏ, ਗੱਲ ਸੁਣ ਲੈ, ਤੈਨੇ ਕਟਵਾਇਆ ਅੱਜ ਸਾਰਿਆਂ ਨੂੰ।
ਇਸ ਨੇ ਕਟਾਇਆ ਆਪਾਂ ਨੂੰ?
ਇਸ ਨੇ ਕਟਾਇਆ ਸੀ।
ਇਸ ਨੇ ਕਟਵਾਇਆ ਸੀ।
ਮੈਂ ਕੀ
ਪਹਿਲਾਂ ਪਹਿਲਾਂ ਇਸੇ ਦਾ ਮੜਾਸਾ ਕਰ ਲਓ, ਮੈਂ ਕਹਿੰਦਾ।